ਰਹਿਰਾਸਿਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੋਗ ਪਿਆ ਜਾ ਸੁਖਤਾਮ ਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਕਿਆ ਰਹਾਉ ਜਾਤ ਮੈਂ ਜੋਤੈ ਜੋਤ ਮੈਂ ਜਾਤਾ ਕਲਕਲਾ ਭਰਪੂਰਿਆ ਤੂੰ ਸੱਚਾ ਸਹਿਬ ਸਿਪਤ ਸਵਾਲਿਓ ਜਿਨ ਕੀ ਤੀਸੋਂ ਪਾਰ ਪਾਇਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰਿਆ ਸੋ ਦਾਰਾਗਾਸਾ ਮਹਲਾ ਪਹਿਲਾ ਓੰਕਾਰ ਸਤਗੁਰ ਪ੍ਰਸਾਦ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗ ਪਰੇ ਸਿਉ ਕੈਨ ਕੇਤੇ ਤੇਰੇ ਗਾਵਣ ਹਾਰੇ ਗਾਵਣ ਤਤਨੋਂ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੰਤ ਤੁਤਨੋ ਚਿਤਕੋਪਤ ਲਿਖ ਜਾਨ ਲਗਲਗ ਧਰਮ ਵਿਚਾਰੇ ਗਾਵੰਤ ਤੁਤਨੋ ਸਰਬ ਮਾਦੇਵੀ ਸੋਨ ਤੇਰੇ ਸਦਾ ਸਵਾਰੇ ਗਾਵੰਤ ਤੁਤਨੋ ਇੰਦਰ ਆਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੰਤ ਤੁਤਨੋ ਸਿੱਧ ਸਮਾਦੀ ਅੰਦਰ ਗਾਵੰਤ ਤੁਤਨੋ ਸਾਥ ਵਿਚਾਰੇ ਗਾਵੰਤ ਤੁਤਨੋ ਜਤੀ ਸਤੀ ਸੰਤੋ ਕੀ ਗਾਵੰਤ ਤੁਤਨੋ ਵੀਰ ਕਰਾਰੇ ਗਾਵੰਤ ਤੁਤਨੋ ਪੰਡਤ ਪਦਨ ਰਕੀਸਰ ਜੁਗ ਜੁਗ ਵਿਦਿਆ ਨਾਲੇ ਗਾਵੰਤ ਤੁਤਨੋ ਮੋਹਨੀ ਆਮਨ ਮੋਨ ਸੁਰਗਮ ਅਚ ਬਿਆਲੇ ਗਾਵੰਤ ਤੁਤਨੋ ਰਤਨ ਪਾਇ ਤੇਰੇ 88 ਤੀਰ ਨਾਲੇ गावन ततना जोत महा मल सूरा गावन ततना खानी चारे गावन ततना खंड मंडल ब्राह्मण डा कर कर रखे तेरे तारे से ततना गावन जोतत पावन रते तेरे भगत रसाले होर केते ततना गावन से मैं चितने आवण नानक या बिचारे सोई सोई सदा सच साहिब साचा साची नाहि है पीहो सी जाए न जासी रचना जिन रचाई रंगी रंगी भाती कर कर जिन सी माया जिन उपाय ਕਾਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੇ ਵੜਿਆਈ ਜੋਤਿ ਸਭਾਵੇਂ ਸੋਈ ਕਰਤੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਚਾਹ ਸਾਹਾ ਪਤ ਸਾਹਿਬ ਨਾਨਕ ਰਹੇ ਨਰਜਾਈ ਆਪਾ ਮਹੰਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕਿ ਵੜ ਬੱਡਾ ਢੀਟਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਹਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕੀਤਾ ਕਿਵੜ ਚੀਰਾ ਰਹਾਓ ਸਾਬ ਸੋਰਤੇ ਮੈਲਾ ਸੋਰਤਕਾ ਮਾਈ ਸਭ ਕੀਮਤ ਮੈਲੇ ਕੀਮਤ ਪਾਈ ਗਿਆਨੀ ਧਿਆਨੀ ਗੁਰਗਰ ਰਹੀ ਕਹਿ ਨਾ ਜਾਈ ਤੇਰੀ ਤੇਲਵੜਿਆਈ ਸਾਬ ਸਾਤਾ ਸਾਪਾ ਤਾਪਾ ਸਾਪ ਚੰਗੇ ਆਈਆਂ ਸਿੱਧਾ ਪੁਰਖਾਂ ਕੀ ਆਂ ਵੜਿਆਈਆਂ ਦੁੱਧ ਵੈਣ ਸੇ ਦੇ ਕੇ ਨਾ ਪਾਈਆਂ ਕਰਮ ਮਿਲੇ ਨਾ ਠਾਕ ਰਹੀਆਂ ਅੱਖਣ ਵਾਲਾ ਕਿਆ ਵਿਚਾਰਾ ਜ਼ਿਤੇ ਪਰੇ ਤੇਰੇ ਪੰਡਾਰਾ ਜਿਸ ਤੋਂ ਦੇ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਰਾਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਓ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗੇ ਭੂਖ ਤੁ ਭੁਖੇ ਖਾਈ ਚਲ ਗਏ ਦੁਖ ਸੋਕੇ ਵਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਇ ਰਹਾਉ ਸਾਚੇ ਨਾਮ ਕੀ ਤਲ ਵੜੇ ਆਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਮਰੇ ਨਾ ਹੋਵੇ ਸੋਗ ਦਿੰਦਾ ਰਹੇ ਨ ਚੁਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜਾ ਆਪ ਤੇ ਵੜਾ ਤੇਰੀ ਦਾਤ ਜਿਨੇ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਮੇ ਬਾਸ ਨਾਤ ਰਾਗੁ ਗੁਦਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖਾਂ ਬਿਨੋ ਕੋ ਰੰਗਰ ਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਈ ਕਰਦਾ ਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਤੇਬ ਮਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹੋ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤੇਰਾ ਪ੍ਰਤਾਸੈ ਮਿਲੇ ਸੰਗਤ ਕੁੰਨ ਪਰ ਗਾਜ ਜਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗ ਹਿਣ ਜੰਪਾਸ ਜੋ ਸਤਿਗੁਰ ਸਰਨ ਸੰਗਤ ਨੇ ਆਇ ਤੇ ਇੱਕ ਜੀਵ ਆਤਮਾ ਇੱਕ ਜੀਵ ਆਤਮਾ ਜਨ ਹਰ ਜਨ ਸਤਿਗੁਰ ਸੰਗਤ ਪਾਇ ਤੇ ਨ ਧਰ ਮਸਤਕ ਲਿਖਿਆ ਲਿਖਾਸ ਧਨ ਧਨ ਸਤ ਸੰਗਤ ਜੇਤ ਹਰ ਰਸ ਪਾਇਆ ਮਿਲ ਜਾ ਨਾਨਕ ਨਾਮ ਪ੍ਰਗਾਸ ਰਾ ਗੁਦਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿੱਤ ਵੇ ਦਮ ਜਾਂ ਆਹਰ ਹਰ ਜਿਓ ਪਰਿਆ ਸੈਲ ਪੱਥਰ ਮੈਂ ਜੰਤ ਉਪਾਇਤਾ ਕਾਰਿ ਚਕਾਗੇ ਘੜ ਧਰਿਆ ਮੇਰੇ ਮਾਤੋ ਜੀ ਸਾਤਾ ਸੰਗਤ ਮਲੇ ਸੋ ਤਰਿਆ ਗੁਰ ਪ੍ਰਸਾਦ ਪਰਮਪੰਦ ਪਾਇਆ ਸੂਕੇ ਕਾਸਟ ਹਰਿਆ ਰਹਾਉ ਜਨਨ ਪਿਤਾ ਲੋਕ ਸੋਤ ਬਨੰਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਜਗ ਸੰਭਾ ਏ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡੇ ਆਵੇਂ ਸੇ ਕੋ ਸਾਤੇ ਪਾਛੇ ਬਚਰੇ ਛੜਿਆ ਤਨ ਕੌਣ ਖਲਾਵੇ ਕੌਣ ਚੁਗਾਵੇ ਮਨ ਮਹਿ ਜ਼ਿਮਰਨ ਕਰਿਆ ਸਬਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਾਧ ਬਲ ਜਾਈਐ ਤੇਰਾ ਅੰਤ ਨਾ ਪਾਰ ਆਵਰਿਆ ਰਾਗ ਆਸਾ ਮਹਲਾ 4 ਸੋਪੁਰਕ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਪਰਖਨ ਰੰਜਨ ਹਾਰ ਪਰਖਨ ਰੰਜਨ ਹਾਰ ਗਮਾ ਗਮਾ ਪਾਰਾ ਸਭ ਤੇ ਆਵੇ ਸਭ ਤੇ ਆਵੇ ਤੁਤ ਜੀ ਹਰ ਸੱਚੇ ਸਰਜਨ ਹਾਰਾ ਸਭ ਜੀ ਤੁਮਾਰੇ ਜੀ ਤੋਂ ਜੀਆਂ ਕਾਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਾ ਨਾਨਕ ਜਨਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਰਨਤਨ ਜੀ ਹਾਰੇ ਕੋ ਪਰ ਕੋ ਸਮਾਨਾ ਇੱਕ ਦਾਤੇ ਕੇ ਪੇਖਾਰੀ ਜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜਿਹਾ ਤਤ ਬਿਨਾ ਵਰਨਾ ਜਾਣਾ ਤੂੰ ਪਾਰ ਬ੍ਰੰਭੇ ਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਕ ਵਖਾਣਾ ਜੋ ਸੇਵਿਆ ਜੋ ਸੇਵਿਆ ਤੁਧ ਜੀ ਜਨ ਨਾਨਕ ਤੈਨੂੰ ਕਰਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੋ ਕ ਮੈਂ ਸੁਖਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰ ਧਿਆਇ ਜੀ ਤੈਨ ਟੂਟੀ ਜਮ ਕੇ ਫਾਸੀ ਦਿਨ ਨਰ ਪਹੁੰਚੇ ਨ ਹਰ ਨਰ ਪਉਤੇ ਅਜੇ ਤੈਨ ਕਾ ਪਉ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਨ ਹਰਤਿਆ ਜੀ ਜਨ ਨਾਨਕ ਤਿੰਨ ਬਲਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤਤ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੈ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬੋ ਸਿਮਰਤ ਸਾਸ ਜੀ ਕਰ ਕੇ ਰਿਹਾ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੂੰ ਆਦ ਪੁਰਖ ਪਰੰਪਰ ਕਰਤਾ ਜੀ ਤਦ ਜੇਵੜ ਵਰਨਾ ਕੋਈ ਤੂੰ ਜਗ ਜਗ ਇੱਕ ਸਦਾ ਸਦਾ ਤੂੰ ਇੱਕ ਜੀ ਤੋਨੇ ਚਲ ਕਰਤਾ ਸੋਈ ਤੋ ਤੇ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੋ ਤੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੋ ਤੇ ਆਪੇ ਸ੍ਰਿਸ਼ਟ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹਲਾ 4 ਹੋ ਕਰਤਾ ਸਚਿਆਰ ਮੈਂ ਦਾਸਾਂਈ ਜੋਤਿ ਭਾਵੇਂ ਸੋਈ ਥਿਸੇ ਜੋਤੋਂਦੇ ਸੋਈ ਹੋ ਪਾਈ ਰਹਾ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੂੰ ਕਿਰਪਾ ਕਰੇ ਤਨੇ ਨਾਮ ਰਤਨ ਪਾਇਆ ਗੁਰਮਖ ਲਾਦਾ ਮਨਮਖ ਗਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀ ਜੰਤ ਸਭ ਤੇਰਾ ਖੇਲ ਵਿੰ ਜੋਗ ਮਿਲ ਵਿਛੜਿਆ ਸੰਜੋਗੀ ਮੇਲਾ ਜੈਸਾ ਨੋ ਤੂੰ ਜਾਣੇ ਸੋਈ ਜਨ ਜਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ ਤੂ ਆਪੇ ਕਰਤਾ ਤੇਰਾ ਕੀ ਆ ਸਮ ਹੋਏ ਤਦ ਬਿਨ ਦੁਜਾ ਵਰ ਨਾ ਕੋਏ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮਖ ਪ੍ਰਗਟ ਹੋਏ ਆਸਾ ਮਹੰਲਾ ਪਹਿਲਾ ਤੇ ਤ ਸਰਵਰ ਦੇ ਪਹਿਲੇ ਨਵਾਸਾ ਪਾਣੀ ਪਾਵਕ ਤਨੇ ਕੇ ਆ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖਾਂ ਤੇ ਡੂਬੀ ਅਲੇ ਮਨ ਏਕ ਨਚੇਤ ਸਮੂਰ ਮਨਾਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪਰਨਵਤਨਾਨਕ ਦੀਨ ਕੀ ਸਰਨਾ ਜਿਨ ਤੂੰ ਨਾਹੀ ਵੀ ਸਰਿਆ ਸਾ ਮਹਲਾ 5 ਪਈ ਪ੍ਰਾਪਤ ਮਾਨੁ ਕਦੇ ਹੋਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ ਅਵਰ ਕਾਜ ਤੇਰੇ ਕੀਤੇ ਨਾਕਾਮ ਮਿਲ ਸਾਥ ਸੰਗਤ ਭਜ ਕੇ ਵਾਲਾ ਨਾਮ ਸランਜਾਮ ਲਾਗ ਭਵਜਲ ਤਰਨ ਗਏ ਜਨ ਮਿਰਤਾ ਜਾਤ ਰੰਗ ਮਾਇਆ ਕੇ ਰਹੋ ਜਪ ਬਤਾ ਪਸੰਜ ਮੇ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਉ ਨਾਨਕ ਮਨੀਤ ਕਰਮਾਂ ਸਨ ਭਰੇ ਕੀ ਰੱਖੋ ਸਰਮਾ ਇਕ ਓੰਕਾਰ ਵਾਹਿਗੁਰੂ ਜਿ ਕੀ ਫਤੇ ਪਾਤਸ਼ਾਹੀ ਦਸ कबी यो बाच बिनती चौपाई हमरी करो हाथ दे रक्षा पूर्ण होई चित की इच्छा तब चरणन में रहे हमारा अपना जान करो पर परिवार हमरे दुष्ट सब तुम काबो आप हाथ दे मोहि बचावो सुखी बसे मोरो परिवार सेवक जग सब करता रामो रक्षा निज करता करिया सब एरन को आज संगरिया पूरण होए हमारी आशा तोर भजन की रहे प्यासा तुम्हें छाड़ के अब आते हूं जो बरचाऊं से तुम ते पाऊं सेवक से कमा रे तारिया चुन चुन सत्र हमारे मारी है आप हाथ दे मुझे बर गया मेरा काल का ट्रांस मर गया हूं जो सदा हमारे पछा सिरज तुजो करियो रक्षा राख लियो मेरा कन्हारे साहिब संत साहिब प्यारे दीणबंत दुष्टन के हंता तुम्हपुरी चतुर्दश कंता काल पाए ब्रह्मतरा काल पाए शिवजू अवतरा काल पाए कर्भसन प्रकाशा सकल काल का किया तमाशा जवन काल जोगी शिवकियो वेदराय ब्रह्मा ज्योति जवन काल सब लोग सवारा नमस्कार है ताय हमारा जवन काल सब जगत बनायो देवद जक्षजायो आद अंत एक अवतारा सो गुरु समझियो हमारा नमस्कार तिसि को म्हारी सकल प्रजा जन आप सवारी शिवकन को सविकनु सक दियो सतरन को पालम मदकी ओ कटकट के अंतर की जानत पले बुरे की पीर पचानत चीटी ते कुंचर सुला सपर गिरपाद दृष्ट कर फूला संत तंदोप दुख पाएते दुखी सुख पाए साधन के सुखी एक एक की पीर पहचाने कटकट के पट पट की जाने जब उदकर करा करता रा प्रजा तरत दब दे अपारा ਜਬ ਆਕਰਗ ਕਰਤਾ ਹਾਂ ਕਾ ਮਹਤਮ ਮੈ ਮਿਲਤ ਦੇ ਧਾਰ ਸਭ ਹੋਂ ਜیتے ਵਦਨ ਸਨੇਠ ਸਭ ਧਾਰੇ ਆਪ ਆਪਣੀ ਬੋਝ ਉਚਾਰੇ ਤਮ ਸਭ ਹਿਤੇ ਰਹਿਤ ਨਰਾ ਲਮ ਜਾਣਤ ਵੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨ ਲੰਬ ਆਦ ਅਨਿਲ ਅਨਾਦ ਆਜ਼ਮ ਤਾਂ ਕਾ ਮੋੜ ਚਾਰ ਤਪੇਦਾ ਜਾ ਕੋ ਭੇਵਣ ਪਾਵ ਤ ਵੇਦਾ ਤਾ ਕੋ ਕਰੇ ਪਾਹਣ ਨ ਮਾਨਤ ਮਹਾ ਮੋੜ ਕਚ ਭੇਦ ਨ ਜਾਣਤ ਮਹਾ ਦੇਵ ਕੋ ਕੈਤ ਸਦਾ ਸਿਵ ਨਿਰੰਕਾਰ ਕਾ ਚਿੰਤ ਨੇ ਭੇਵਾ ਆਪਣੀ ਬਦ ਹੈ ਜੇਤੇ ਵਰਨ ਭਿੰਨ ਭਿੰਨ ਤੇ ਤੇਤੀ ਤੁਮਰਾ ਲਖਣ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਹੈ ਰੂਪ ਅਨੂਪ ਸਰੂਪਾ ਰੰਗ ਭਉ ਰਾਵ ਕਹਿ ਭੂਪਾ ਅੰਡਜ ਜੇ ਰਜ ਸੇ ਤਜ ਕੀਨੇ ਉਤ ਪਜ ਖਾਨ ਭਉ ਰਚ ਦੇਨੇ ਕਹੋ ਫੁੱਲ ਰਾਜਾ ਹੈ ਬੈਠਾ ਕੋ ਸਿਮਟ ਭਜੋ ਸੰਕਰ ਗੈਠਾ ਸਗਲੇ ਸ੍ਰੇਸ਼ਟ ਦਿਖਾਇਆ ਚੰਬਾਵਾਦ ਜੁਗਵਾ ਸਰੂਪ ਸੇ ਅੰਬਾ ਵਾਂਬਰ ਅੱਛਾ ਮੇਰੀ ਤੁਮ ਕਰੋ ਸੇਖਿ ਉਬਾਰ ਸਿਕ ਸੰਘਰੋ ਦੁਸ਼ਟ ਜਿਤੇ ਉਠਵਤ ਤ ਪਾਤਾ ਸਕਲ ਮਨੈਸ਼ ਕਰੋ ਰਨ ਘਾਤਾ ਜੇ ਅਸਤੁ ਜਿ ਤਵ ਸਰਨੇ ਪਰੇ ਤਿਨ ਕੇ ਦੁਸ਼ਟ ਦੁਖਤ ਹਵੇ ਮਰੇ ਪਰਖ ਜਮਨ ਪਕ ਪਰੇ ਤ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾੜ ਤੇ ਆਏ ਹੈ ਤਾਂ ਕੇ ਕਾਲਨ ਕਟ ਨਹੀਂ ਆਏ ਹੈ ਰੱਛਾ ਹੋਇ ਤਾ ਸਬ ਕਾਲ ਦੁਸ਼ਟ ਰੇਟਾ ਨੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈਨ ਹਰ ਹੋਤਾ ਕੇ ਤਾਪਤ ਨਾ ਕਮੋ ਹਰ ਹੋ ਰਿੱਦ ਸੇ ਦ ਘਰਮ ਸਬ ਹੋਈ ਦੁਸ਼ਟ ਸਾਸ਼ਵੇਂ ਸਕੇ ਨ ਕੋਈ ਇੱਕ ਬਾਰ ਜਿਨੇ ਤੁਮੇ ਸੰਭਾਰਾ ਕਾਲ ਫਾਂਸ ਤੇ ਤਾਹੇ ਉਬਾਰਾ ਜਿਨੇ ਨਰਨਾਮ ਤਿਹਾਰੋ ਕਾਹ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੇ ਸਰਨ ਤਿਹਾਰੀ ਆਪ ਹਾਥ ਦੇ ਲਿਓ ਉਬਾਰੀ ਸਰ ਬਠੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਉ RAM ਰਹੀਮ ਪੁਰਾਨ ਕੁਰਾਨ ਨੇ ਕਹੇ ਮਤ ਇਕ ਨ ਮੰਨ ਸਿਮਰਤ ਸਾਸਤਰ ਬੇਦ ਸਬਾ ਬੇਦ ਕਹਿ ਹਮ ਇਕ ਨ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹੋ ਸਭ ਤੋ ਬਖਾਨਿਉ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਏ ਤੋਹਾਰੋ ਦਵਾਰ ਬਾਹੇ ਗਏ ਕਿਲਾਜ ਅਸ ਗੋਬਿੰਦ ਦਾਸ ਤੋਹਾਰ RAM ਕਲੀ ਮਹੱਲਾ ਤੀਜਾਣ ਦੇ ਉਹੰਕਾਰ ਸਤਗੁਰ ਪ੍ਰਸਾਦ ਆਨੰਦ ਪਾਇਆ ਮੇਰੇ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤੇ ਪਾਇਆ ਸੈਡ ਸੇ ਤਿੰਨ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦ ਹੋਤੇ ਗਾਵੋ ਹਰੀ ਕੇ ਰੰਗ ਮਨ ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰੋਹਰ ਨਾਲੇ ਰਨਾਲ ਰਉਤੋ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਬਨਾ ਗਲਾਮ ਸਮਰਾਤ ਸੁਆਮੀ ਸੋਕ ਮਨ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੋਹੜ ਨਾਲੇ ਸਾਚੇ ਸਹਿਬਾ ਕਿਆ ਨਾਹੀ ਕਰਤੇ ਰਹਿ ਘਰ ਤਾ ਤੇਰਾ ਸਭ ਕਿਚ ਹੈ ਜਿਸ ਦੇ ਸੋ ਪਾਵੇ ਸਦਾ ਸਿਪਤ ਸਲਾਹ ਤੇਰੀ ਨਾਮ ਅਨਵਸਾਵੇ ਨਾਮ ਜਿਨਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨੀ ਚਾਂ ਸਭ ਪੁਜਾਈਆਂ ਸਦਾ ਕੁਰਬਾਨ ਕੀ ਤਾਗੁਰ ਵਟ ਹੋ ਜਿਸ ਦੀਆਂ ਵਡਿਆਈਆਂ ਕਹੇ ਨਾਨਕ ਸੁਨ ਸੰਤੋ ਸ਼ਬਦ thro ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤੇ ਘਰਸ ਭਾਗੇ ਘਰਸ ਭਾਗੇ ਸ਼ਬਦ ਵਾਜੇ ਕਾਲਾ ਜਿਤ ਘੜ ਧਾਰੀਆ ਪੰਜ ਦੋਤੋਂ ਤਾਂ ਵਾਸ ਕੀਤੇ ਕਾਲ ਕੰਟਕ ਮਾਰਿਆ ਤਰ ਕਰਨ ਪਾਇ ਤਦ ਜਿਨ ਕੋ ਸੀ ਨਾਮ ਹਰਿ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰਿ ਅਨ ਹਦ ਵਾਜੇ ਆਨੰਦ ਸੁਨੋ ਮੜ ਭਗਿਓ ਸਗਲ ਮਨੋ ਰਤ ਪੂਰੇ ਪਾਰਬਰਮ ਪ੍ਰ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪਨੀਤ ਕਹਤੇ ਭਵਤ ਸਤਗੁਰ ਰਿਆ ਪਰਪੂਰੇ ਬੇਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਡਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਹਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾਏ ਉਧਾਰੋ ਇਹ ਵਸਤ ਤਜੀ ਨਾ ਜਾਏ ਨਿਤ ਨਿਤਰਾ ਕਰਤਾਰੋ ਤਮ ਸੰਸਾਰ ਚਰਨ ਲਗਤ ਰਿਹਾ ਸਭ ਨਾਨਕ ਬ੍ਰਹਮ ਪ੍ਰਸਾਰੋ ਸੁਲੋਕਾ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕਿ ਤੋਈ ਮੈਂ ਨਿਰਗੁਣੇ ਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਤਰਸ ਪਿਆ ਮਹਿਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾਂ ਜਿਵਾ ਤਨ ਮਨ ਥੀਵੇ ਹਰਿਆ ਪੌੜੀ ਤੇਤੇ ਤੋਂ ਸਮਰਾਥ ਜਿੱਤੇ ਕੋਈ ਨਾ ਹੈ ਓਥੇ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕੇ ਜਮ ਕੇ ਤੋ ਤਾ ਨਾ ਹੈ ਤੇਰੇ ਛੱਡ ਜਾ ਹੈ ਭਵਜਲ ਵਿਖਮ ਸੰਗਾਹ ਗੁਰ ਚਮਦੀ ਪਾਰ ਪਾਹੇ ਜਿਨ ਕੋ ਲਗੇ ਪਿਆਸ ਅਮਰਤ ਸੇ ਹੀ ਖਾਹੇ ਕਲ ਮੈਂ ਇਹੋ ਪਨ ਗਨ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸੰਭਾਲੇ ਸਾਹ ਹੈ ਸਾਹ ਬਿਰਤਾ ਕੋਈ ਨਾ ਜਾਏ ਜੀ ਆਵੇ ਤੁਧ ਆਹੇ ਸ੍ਰੋਕ ਮਹਲਾ 5 ਅੰਤਰ ਗੁਰੂ ਅਰਾਧਨਾ ਜੇ ਹਵਾ ਜਪ ਗੁਰ ਨਾਮੇ ਨੈਤਰੀ ਸਤ ਗੁਰ ਪੇਖਣਾ ਸਰਵਨੀ ਸੁਨਣਾ ਗੁਰ ਨਾਮੇ ਸਤ ਗੁਰ ਸੇਤੀ ਰਤੇ ਆਦਰਗੈ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਏ ਵਥ ਦੇ ਜਗ ਮੇ ਉਤਮ ਕਾਢੀਐ ਵਿਰਲੇ ਕੀ ਕੇ ਮਹਲਾ ਪੰਜਵਾ ਰਖੇ ਰਖਨ ਹਾਰ ਆਪਿਓ ਬਾਰਿਆਂ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਂ ਹੋਆ ਆਪ ਦਿਆਲ ਮਨੋ ਨਵਸਾਰਿਆਂ ਸਾਥ ਜਨਾ ਕੇ ਸੰਗ ਭਵਜਲ ਤਾਰਿਆਂ ਸਾਕਤ ਅਨਿੰਦਕ ਦੋਸਤ ਕਿੰਨ ਮੈਂ ਬਿਦਾਰਿਆਂ ਤੇ ਸਹਬ ਕੀ ਟੇਕ ਨਾਨਕ ਮਨ ਮਾਹ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਹਬ ਕੀ ਟੇਕ ਨਾਨਕ ਮਨ ਮਾਹ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ